ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਤੁਹਾਡਾ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ ਪੰਜਾਬ ਜੀਕੇ ਦੀ ਕਲਾਸ। ਇਹ ਤੋਂ ਪਹਿਲਾਂ ਅਸੀਂ Punjabi Grammar ਦੀਆਂ ਕਲਾਸਾਂ ਦੇਖੀਆਂ, ਗੁਰਮਤਿ ਕਾਵਿ ਦੀਆਂ ਕਲਾਸਾਂ ਦੇਖੀਆਂ ਤੇ ਤੁਹਾਨੂੰ ਆਧੁਨਿਕ ਪੰਜਾਬੀ ਸਾਹਿਤ ਦੀਆਂ ਕਲਾਸਾਂ ਵੀ ਮਿਲ ਗਈਆਂ ਹੋਣਗੀਆਂ। ਅੱਜ ਸਾਡੀ ਕਲਾਸ ਦੇ ਵਿੱਚ ਹੈਗੇ ਨੇ ਸਾਡੇ ਛੇਵੇਂ ਗੁਰੂ, ਸੌਰੀ ਸਾਡੇ ਛੇਵੇਂ ਗੁਰੂ। ਇਹ ਤੋਂ ਪਹਿਲਾਂ ਅਸੀਂ ਗੁਰਮਤਿ ਕਾਵਿ ਦੇ ਵਿੱਚ ਪਹਿਲੇ ਪੰਜ ਗੁਰੂ ਤੇ ਸਾਡੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਸਾਰੀ ਹਿਸਟਰੀ ਤੇ ਸਾਹਿਤ ਰਚਨਾਵਾਂ ਦੇਖੀਆਂ ਸੀਗੀਆਂ ਤੇ ਅਸੀਂ ਦੇਖਿਆ ਸੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਛੱਤੀ ਛੱਤੀ ਮਹਾਂਪੁਰਖਾਂ ਦੀ ਬਾਣੀ ਆ, ਜਿਹਦੇ ਵਿੱਚ ਸਾਡੇ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਸਾਨੂੰ ਮਿਲਦੀ ਆ। ਸਾਡੇ ਛੇ ਗੁਰੂ ਸਾਹਿਬਾਨ ਕਿਹੜੇ ਨੇ? ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ, ਸਾਡੇ ਦੂਜੇ ਗੁਰੂ, ਤੀਜੇ ਗੁਰੂ, ਚੌਥੇ ਗੁਰੂ, ਪੰਜਵੇਂ ਗੁਰੂ ਤੇ ਬਾਅਦ ਚ ਸਾਨੂੰ ਮਿਲਦੀ ਹੈ ਸਾਡੇ ਨੌਵੇਂ ਗੁਰੂ ਜੀ ਦੀ ਬਾਣੀ। ਤਾਂ ਸਾਡੇ ਛੇ ਗੁਰੂ ਸਾਹਿਬਾਨਾਂ ਨੂੰ ਅਸੀਂ ਗੁਰਮਤਿ ਪੰਜਾਬੀ ਕਾਵਿ ਦੇ ਵਿੱਚ ਕੰਪਲੀਟ ਕੀਤਾ। ਅੱਜ ਅਸੀਂ ਕਰ ਰਹੇ ਹਾਂ ਸਾਡੇ ਛੇਵੇਂ ਗੁਰੂ Guru Hargobind Ji. ਤਾਂ ਕਲਾਸ ਆਪਾਂ ਸਟਾਰਟ ਕਰਦੇ ਹਾਂ। ਇਹ ਜਿਹੜੀਆਂ ਕਲਾਸਾਂ ਨੇ ਤੁਹਾਡੀਆਂ ਪੁੱਤ, ਇਹ ਪੇਪਰ ਏ ਲਈ ਤੇ ਪੇਪਰ ਬੀ ਦੇ ਵਿੱਚ, ਪੇਪਰ ਬੀ ਦੇ ਵਿੱਚ ਜਿਹੜੀ ਤੁਹਾਨੂੰ Punjab History ਆਉਣੀ ਆ ਜਾਂ ਅਸੀਂ ਕਹਿ ਸਕਦੇ ਹਾਂ ਪੰਜਾਬ ਜੀਕੇ, ਉਹਦੇ ਵਿੱਚ ਹੈਲਪ ਕਰਨਗੀਆਂ। ਤੇ ਅੱਜ ਦੀ ਕਲਾਸ ਸਾਡੀ ਪੰਜਾਬ ਜੀਕੇ ਦੇ ਵਿੱਚ ਤੇ ਆ। ਓਕੇ, ਤਾਂ Guru Hargobind Ji ਦਾ ਚੌਦਾਂ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਵਿੱਚ ਗੁਰੂ ਕੀ ਵਡਾਲੀ ਅੰਮ੍ਰਿਤਸਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਪਿਤਾ ਸ਼੍ਰੀ ਗੁਰੂ ਅਰਜਨ ਦੇਵ ਜੀ, ਤਾਂ ਇਹ ਸਾਡੇ ਸੀਗੇ ਪੰਜਵੇਂ ਗੁਰੂ। ਗੁਰੂ ਜੀ ਦੀ ਸ਼ਹੀਦੀ ਹੁੰਦੀ ਆ ਲਾਹੌਰ ਦੇ ਵਿੱਚ। ਉਸ ਟਾਈਮ ਕੌਣ ਸੀ ਮੁਗਲ ਬਾਦਸ਼ਾਹ ਸੀ ਉਸ ਟਾਈਮ? ਜਹਾਂਗੀਰ। ਮਾਤਾ ਮਾਤਾ ਗੰਗਾ ਜੀ। ਮਾਤਾ ਦਾ ਨਾਮ ਯਾਦ ਰੱਖਣਾ, ਬਹੁਤ ਵਾਰੀ ਪੁੱਛਿਆ ਹੋਇਆ ਪੇਪਰ ਵਾਲਿਆਂ ਨੇ। ਤਾਂ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮੱਲ ਜੀ, ਸ਼੍ਰੀ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਬਾਅਦ ਚ ਸਾਡੇ ਬਣਨਗੇ ਨੌਵੇਂ ਗੁਰੂ। ਇਹ ਮਤਲਬ ਯਾਦ ਰੱਖਣਾ। ਇੱਕ ਪੁੱਤਰੀ ਬੀਬੀ ਵੀਰੋ, ਬੀਬੀ ਵੀਰੋ। ਤਾਂ ਸਟਾਰਟਿੰਗ ਦੇ ਵਿੱਚ ਸਾਡੇ ਛੇਵੇਂ ਗੁਰੂ ਜੀ ਦੀ ਸਟਾਰਟਿੰਗ ਦੇ ਵਿੱਚ ਜਿਹੜੀ ਸਿੱਖਿਆ ਮਿਲੀ ਤਾਂ ਬਾਬਾ ਬੁੱਢਾ ਜੀ ਤੋਂ ਧਾਰਮਿਕ ਸਿੱਖਿਆ, ਘੋੜਸਵਾਰੀ ਤੇ ਸ਼ਸਤਰ ਵਿੱਦਿਆ ਪ੍ਰਾਪਤ ਕੀਤੀ। ਤਾਂ ਕਿੰਨਾ ਤੋਂ ਪ੍ਰਾਪਤ ਕੀਤੀ? ਬਾਬਾ ਬੁੱਢਾ ਜੀ ਤੋਂ ਪ੍ਰਾਪਤ ਕਰੀ। ਤਾਂ ਆਪਾਂ ਪਿਛਲੀ ਕਲਾਸ 'ਚ ਦੇਖਿਆ ਸੀ ਬਾਬਾ ਬੁੱਢਾ ਜੀ ਸਾਡੇ ਪਹਿਲੇ ਗ੍ਰੰਥੀ ਵੀ ਸੀ। ਪਹਿਲੇ ਗ੍ਰੰਥੀ ਸਾਡੇ ਕੌਣ ਸੀ? ਬਾਬਾ ਬੁੱਢਾ ਜੀ। ਸੋਲਾਂ ਸੌ ਚਾਰ ਦੇ ਵਿੱਚ ਜਦੋਂ ਸਾਡੇ ਪੰਜਵੇਂ ਗੁਰੂ ਸਾਹਿਬਾਨ ਨੇ ਭਾਈ ਗੁਰਦਾਸ ਜੀ ਤੋਂ ਭਾਈ ਗੁਰਦਾਸ ਜੀ ਤੋਂ ਗੁਰੂ ਗ੍ਰੰਥ ਸਾਹਿਬ ਲਿਖਵਾਇਆ। ਉਸ ਟਾਈਮ ਲਿਖਣ ਦਾ ਕੰਮ ਕਿਹਨਾਂ ਨੇ ਕਰਿਆ? ਭਾਈ ਗੁਰਦਾਸ ਜੀ ਨੇ। ਲਿਖਵਾਇਆ ਕਿਹਨਾਂ ਨੇ? ਸਾਡੇ ਪੰਜਵੇਂ ਗੁਰੂ ਸਾਹਿਬਾਨ ਨੇ। ਤੇ ਪਹਿਲੇ ਗ੍ਰੰਥੀ ਕੌਣ ਸੀ? ਬਾਬਾ ਬੁੱਢਾ ਜੀ। ਤੇ ਸਾਲ ਕਿਹੜਾ ਸੀ? ਸੋਲਾਂ ਸੌ ਚਾਰ ਦੇ ਵਿੱਚ। ਉਸ ਟਾਈਮ ਪੁੱਤ ਕਿੰਨੇ ਮਹਾਂਪੁਰਖਾਂ ਦੀ ਬਾਣੀ ਸੀਗੀ? ਸੋਲਾਂ ਸੌ ਚਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਮਹਾਂਪੁਰਖਾਂ ਦੀ ਬਾਣੀ ਸੀ? ਉਸ ਟਾਈਮ ਸੀਗੀ ਪੈਂਤੀ ਮਹਾਂਪੁਰਖਾਂ ਦੀ ਬਾਣੀ। ਉਸ ਟਾਈਮ ਰਾਗ ਕਿੰਨੇ ਸੀ? ਰਾਗ ਸੀਗੇ ਉਸ ਟਾਈਮ ਤੀਹ ਰਾਗ ਸੀਗੇ ਤੇ ਪੈਂਤੀ ਮਹਾਂਪੁਰਖਾਂ ਦੀ ਬਾਣੀ ਸੀ। ਜੇ ਕਿਤੇ ਸਿੰਪਲ ਹੀ ਪੁੱਛ ਲੈਣ ਕਿ ਸੋਲਾਂ ਸੌ ਚਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਆ, ਅੱਜ ਦਾ ਅਸੀਂ ਦੇਖਦੇ ਹਾਂ ਤਾਂ ਅੱਜ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਆ? ਛੇ ਗੁਰੂਆਂ ਦੀ। ਤੇ ਸੋਲਾਂ ਸੌ ਚਾਰ ਦੇ ਵਿੱਚ ਤਾਂ ਟੋਟਲ ਸਾਡੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੀ ਆ। ਤਾਂ ਗੁਰੂ ਜੀ ਨੂੰ ਸਾਡੇ ਛੇਵੇਂ ਗੁਰੂ ਜੀ ਗੱਦੀ ਤੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਗੱਦੀ ਤੇ ਬੈਠੇ? ਪੀ ਵਾਈ ਕਿਊ ਆ ਇਹ। ਗਿਆਰਾਂ ਸਾਲ ਦੀ ਉਮਰ ਦੇ ਵਿੱਚ ਛੇਵੇਂ ਗੁਰੂ ਜੀ ਗੱਦੀ ਤੇ ਬੈਠਣਗੇ। ਸੋਲਾਂ ਸੌ ਛੇ ਦੇ ਵਿੱਚ ਸੋਲਾਂ ਸੌ ਛੇ ਦੇ ਵਿੱਚ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਹੁੰਦੀ ਹੈ ਲਾਹੌਰ ਦੇ ਵਿੱਚ, ਆਪਾਂ ਵੇਖਿਆ ਪਿੱਛੇ। ਤਾਂ ਸੋਲਾਂ ਸੌ ਛੇ ਤੋਂ ਸੋਲਾਂ ਸੌ ਪੰਤਾਲੀ ਵਿੱਚ ਤੱਕ ਗੁਰਗੱਦੀ ਤੇ ਰਹਿਣਗੇ ਸਾਡੇ ਛੇਵੇਂ ਗੁਰੂ। ਤੇ ਮੇਨ ਕੰਮ ਮੀਰੀ ਪੀਰੀ ਦੀਆਂ ਤਲਵਾਰਾਂ ਕੌਣ ਲੈ ਕੇ ਆਏ ਨੇ? ਸਾਡੇ ਛੇਵੇਂ ਗੁਰੂ ਲੈ ਕੇ ਆਏ ਨੇ। ਮੀਰੀ ਦੀ ਤਲਵਾਰ ਤੇ ਪੀਰੀ ਦੀ ਤਲਵਾਰ। ਪੀਰੀ ਦੀ ਤਲਵਾਰ ਸੀਗੀ ਧਾਰਮਿਕ, ਕੋਈ ਵੀ ਧਾਰਮਿਕ ਮੁੱਦਾ ਹੋਇਆ ਤਾਂ ਉੱਥੇ ਪੀਰੀ ਦੀ ਤਲਵਾਰ, ਤੇ ਕੋਈ ਵੀ ਦੁਨਿਆਵੀ ਮੁੱਦਾ ਹੋਇਆ, ਦੁਨੀਆਦਾਰੀ ਦੇ ਵਿੱਚ ਕੋਈ ਵੀ ਹੋਇਆ ਤਾਂ ਉਦੋਂ ਸੀਗੀ ਸਾਡੀ ਮੀਰੀ ਦੀ ਤਲਵਾਰ। ਤਾਂ ਪੀਰ ਤੋਂ ਪੀਰੀ ਯਾਦ ਰੱਖ ਲਿਓ। ਤਾਂ ਪੀਰੀ ਦੀ ਤਲਵਾਰ ਧਾਰਮਿਕ ਅਗਵਾਈ ਲਈ ਸੀਗੀ। ਤਾਂ ਕਿਹੜੇ ਗੁਰੂ ਨੂੰ, ਕਿਹੜੇ ਗੁਰੂ ਸਾਹਿਬਾਨ ਨੂੰ ਸੰਤ ਸਿਪਾਹੀ ਕਿਹਾ ਜਾਂਦਾ? ਤੇ ਸੰਤ ਸਿਪਾਹੀ ਕਿਹਾ ਜਾਂਦਾ ਸਾਡੇ ਛੇਵੇਂ ਗੁਰੂ ਜੀ ਨੂੰ। ਪਹਿਲੀ ਵਾਰ ਸੈਨਾ ਰੱਖਣੀ, ਪਹਿਲੀ ਵਾਰ ਪ੍ਰੋਪਰ ਤਰੀਕੇ ਨਾਲ ਸੈਨਾ ਰੱਖਣੀ ਕਿਹਨਾਂ ਨੇ ਸਟਾਰਟ ਕਰੀ? ਤਾਂ ਸਾਡੇ ਛੇਵੇਂ ਗੁਰੂ ਜੀ ਨੇ ਸੈਨਾ ਰੱਖਣੀ ਸਟਾਰਟ ਕਰੀ ਆ। ਤੇ ਜਦੋਂ ਸੋਲਾਂ ਸੌ ਛੇ ਦੇ ਵਿੱਚ ਗੁਰੂ ਜੀ ਦੇ ਪਿਤਾ ਪੰਜਵੇਂ ਗੁਰੂ ਜੀ ਦੀ ਸ਼ਹੀਦੀ ਹੁੰਦੀ ਆ ਲਾਹੌਰ ਦੇ ਵਿੱਚ, ਉਹ ਤੋਂ ਬਾਅਦ ਗੁਰੂ ਜੀ ਨੇ ਸੈਨਾ ਰੱਖਣੀ ਸ਼ੁਰੂ ਕਰੀ ਆ। ਤਾਂ ਸਟਾਰਟਿੰਗ ਦੇ ਵਿੱਚ ਜਿਹੜੀ ਸੈਨਾ ਸੀਗੀ ਪੰਜ ਸੌ ਸੈਨਾ ਸੀਗੀ, ਉਹਨਾਂ ਨੂੰ ਕੀ ਕਰਿਆ? ਪੰਜ ਜੱਥਿਆਂ ਦੇ ਵਿੱਚ ਵੰਡਿਆ। ਤਾਂ ਪਹਿਲੀ ਵਾਰ ਜਿਹੜਾ ਜੱਥੇਦਾਰ, ਆਪਾਂ ਦੇਖਦੇ ਨਾ ਕਿ ਜੱਥੇਦਾਰ, ਤਾਂ ਉਹ ਵੀ ਕਿੱਥੇ ਆਉਣਗੇ? ਇੱਥੇ ਆਉਣਗੇ ਸੋਲਾਂ ਸੌ ਛੇ ਦੇ ਵਿੱਚ। ਤਾਂ ਸੌ ਸੌ ਦੇ ਵਿੱਚ ਪੰਜ ਜੱਥੇ ਬਣਾਏ। ਹੌਲੀ ਹੌਲੀ ਇਹ ਜਿਹੜੀ ਸੈਨਾ ਸੀ ਇਹਦੀ ਗਿਣਤੀ ਵੱਧ ਕੇ ਪੱਚੀ ਸੌ ਹੋ ਗਈ। ਗੁਰੂ ਕਾਲ ਦੇ ਵਿੱਚ ਸਾਡੇ ਛੇਵੇਂ ਗੁਰੂ ਦੇ ਟਾਈਮ ਦੇ ਵਿੱਚ ਇਹ ਸੈਨਾ ਪੱਚੀ ਸੌ ਤੱਕ ਜਾਂਦੀ ਰਹੀ। ਤੇ ਗੁਰੂ ਜੀ ਨੇ ਬਵੰਜਾ ਅੰਗ ਰੱਖਿਅਕ ਰੱਖੇ ਸਨ। ਤਾਂ ਗੁਰੂ ਜੀ ਦੇ ਨਾਲ ਕਿੰਨੇ ਰਹਿੰਦੇ ਸੀਗੇ? ਬਵੰਜਾ ਨਾਲ ਰਹਿੰਦੇ ਸੀ, ਅੰਗ ਰੱਖਿਅਕ ਸੀਗੇ। ਹੌਲੀ ਹੌਲੀ ਸੈਨਾ ਦੀ ਗਿਣਤੀ ਪੱਚੀ ਸੌ ਹੋ ਗਈ। ਤਾਂ ਇਹਦੇ ਵਿੱਚ ਜਿਹੜੀ ਵੀ ਸੈਨਾ ਸੀਗੀ ਉਹਦੇ ਵਿੱਚ ਪਠਾਨਾ ਪਠਾਨਾਂ ਦੀ ਇੱਕ ਵੱਖਰੀ ਟੁਕੜੀ ਸੀਗੀ ਜਿਹਦਾ ਸੈਨਾਪਤੀ ਸੀ ਪੈਂਦੇ ਖਾਂ। ਇਹ ਨਾਮ ਯਾਦ ਰੱਖਣਾ। ਅੱਗੇ ਆਪਾਂ ਵੇਖਾਂਗੇ ਗੁਰੂ ਜੀ ਦੀਆਂ ਚਾਰ ਲੜਾਈਆਂ ਦੇਖਾਂਗੇ। ਚਾਰ ਲੜਾਈਆਂ ਦੇ ਵਿੱਚੋਂ ਇੱਕ ਲੜਾਈ ਪੈਂਦੇ ਖਾਨ ਕਰਕੇ ਵੀ ਹੋ ਗਈ। ਪਹਿਲਾਂ ਤਾਂ ਇਹ ਸੈਨਾ ਦੇ ਵਿੱਚ ਸੀਗਾ, ਬਾਅਦ ਦੇ ਵਿੱਚ ਮਤਲਬ ਇਹ ਸੈਨਾ ਤੋਂ ਅਲੱਗ ਹੋ ਕੇ ਲੜਾਈ ਕਰੂਗੀ, ਲੜਾਈ ਕਰੂਗਾ ਸਾਡੀ ਸਿੱਖ ਸੈਨਾ ਦੇ ਨਾਲ। ਤੇ ਗੁਰੂ ਜੀ ਲੈ ਕੇ ਆਉਂਦੇ ਨੇ ਅਕਾਲ ਤਖਤ। ਇਹ ਬਹੁਤ ਵਾਰ ਰਿਪੀਟਡ ਸਵਾਲ ਆ। ਅਕਾਲ ਤਖਤ ਆਪਾਂ ਦੇਖਦੇ ਹਾਂ ਅਕਾਲ ਤਖਤ ਹੈ ਕਿੱਥੇ? ਅਕਾਲ ਤਖਤ ਹੈਗਾ ਅੰਮ੍ਰਿਤਸਰ ਦੇ ਵਿੱਚ। ਟੋਟਲ ਸਾਡੇ ਕੋਲ ਕਿੰਨੇ ਤਖਤ ਨੇ? ਟੋਟਲ ਸਾਡੇ ਕੋਲ ਹੈਗੇ ਨੇ ਪੰਜ ਤਖਤ। ਸਭ ਤੋਂ ਪੁਰਾਣਾ ਜਿਹੜਾ ਤਖਤ ਆ ਉਹ ਹੈਗਾ ਅਕਾਲ ਤਖਤ। ਤਾਂ ਇਹਦੇ ਵਿੱਚ ਅਕਾਲ, ਕਾਲ ਤੋਂ ਮੁਕਤ, ਅਕਾਲ ਤਖਤ। ਅਕਾਲ ਤਖਤ ਸੋਲਾਂ ਸੌ ਛੇ ਦੇ ਵਿੱਚ ਨੀਂਹ ਰੱਖ ਕੇ ਸੋਲਾਂ ਸੌ ਨੌ ਦੇ ਵਿੱਚ ਕੰਪਲੀਟ ਕਰਿਆ। ਸੋਲਾਂ ਸੌ ਛੇ ਤੋਂ ਸੋਲਾਂ ਸੌ ਨੌ ਤੱਕ ਅਕਾਲ ਤਖਤ। ਤੇ ਢਾਡੀ ਵਾਰਾਂ ਜਿਹੜੀਆਂ ਸੀਗੀਆਂ ਉਹ ਵੀ ਸਾਡੇ ਕੌਣ ਲੈ ਕੇ ਆਉਂਦੇ ਨੇ? ਸਾਡੇ ਛੇਵੇਂ ਗੁਰੂ ਜੀ ਦੇ ਟਾਈਮ ਤੇ ਸਟਾਰਟ ਹੁੰਦੀਆਂ ਨੇ। ਤਾਂ ਉਸ ਟਾਈਮ ਗੁਰੂ ਜੀ ਰਹਿ ਕਿੱਥੇ ਰਹੇ ਸੀ? ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਸ਼ਹਿਰ ਸੀ ਜਿਹੜਾ, ਉਹਦੀ ਕਿਲਾਬੰਦੀ ਸਾਡੇ ਗੁਰੂ ਜੀ ਨੇ ਸਟਾਰਟ ਕਰੀ। ਤਾਂ ਪੁੱਛਣਗੇ ਪੇਪਰ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੀ ਕਿਲਾਬੰਦੀ ਕਿਹਨਾਂ ਨੇ ਕਰਵਾਈ? ਤਾਂ ਸਾਡੇ ਛੇਵੇਂ ਗੁਰੂ ਜੀ ਨੇ ਕਰਵਾਈ ਆ। ਤੇ ਹੁਣ ਕਿਲਾਬੰਦੀ, ਇੱਕ ਤਾਂ ਅੰਮ੍ਰਿਤਸਰ ਇੱਕ ਪਵਿੱਤਰ ਸ਼ਹਿਰ ਸੀਗਾ, ਹਰਿਮੰਦਰ ਸਾਹਿਬ ਸੀਗਾ। ਦੂਜਾ ਉੱਥੇ ਹੁਣ ਜਿੰਨੀ ਵੀ ਸੈਨਾ ਰੱਖੀ ਸੀ ਸਾਡੇ ਗੁਰੂ ਸਾਹਿਬਾਨ ਨੇ, ਸੈਨਿਕ ਸਿਖਲਾਈ ਵੀ ਕੇਂਦਰ ਬਣਿਆ ਹੋਇਆ ਸੀਗਾ। ਤਾਂ ਸੈਨਿਕ ਸਿਖਲਾਈ ਦਾ ਕੇਂਦਰ ਅੰਮ੍ਰਿਤਸਰ ਪਹਿਲੀ ਵਾਰ ਕਦੋਂ ਬਣਦਾ? ਸਾਡੇ ਛੇਵੇਂ ਗੁਰੂ ਜੀ ਦੇ ਟਾਈਮ ਤੇ ਬਣਦਾ। ਤੇ ਕਿਲਾਬੰਦੀ ਕੌਣ ਕਰਵਾਉਂਦੇ ਨੇ? ਸਾਡੇ ਛੇਵੇਂ ਗੁਰੂ ਜੀ ਕਰਵਾਉਂਦੇ ਨੇ। ਤੁਸੀਂ ਕਮੈਂਟ ਦੇ ਵਿੱਚ ਦੱਸਣਾ ਅੰਮ੍ਰਿਤਸਰ ਸ਼ਹਿਰ ਕਿਹੜੇ ਗੁਰੂ ਲੈ ਕੇ ਆਏ ਸੀ, ਅੰਮ੍ਰਿਤਸਰ ਸ਼ਹਿਰ ਨੂੰ ਕਿਹੜੇ ਗੁਰੂ ਲੈ ਕੇ ਆਏ ਸੀਗੇ। ਤੇ ਸੋਲਾਂ ਸੌ ਨੌ ਦੇ ਵਿੱਚ ਲੋਹਗੜ੍ਹ ਦਾ ਕਿਲ੍ਹਾ ਦੀ ਉਸਾਰੀ ਕਰਵਾਈ। ਲੋਹਗੜ੍ਹ ਦਾ ਕਿਲ੍ਹਾ ਵੀ ਕਿੱਥੇ ਆ? ਅੰਮ੍ਰਿਤਸਰ ਦੇ ਵਿੱਚ। ਤਾਂ ਇੱਕ ਦਾ ਅਕਾਲ ਤਖਤ ਲੈ ਕੇ ਆਂਦਾ, ਸੋਲਾਂ ਸੌ ਛੇ ਤੋਂ ਸੋਲਾਂ ਸੌ ਨੌ ਦੇ ਵਿੱਚ ਅਕਾਲ ਤਖਤ ਤਿਆਰ ਹੋ ਗਿਆ। ਤੇ ਸੋਲਾਂ ਸੌ ਨੌ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਿਹੜਾ ਕਿਲ੍ਹਾ ਆਇਆ? ਲੋਹਗੜ੍ਹ ਦਾ ਕਿਲ੍ਹਾ ਆਇਆ। ਓਕੇ, ਤੇ ਹੁਣ ਅਸੀਂ ਦੇਖਿਆ ਸਾਡੇ ਗੁਰੂ ਜੀ ਦੇ ਟਾਈਮ ਤੇ ਕੀ ਸਟਾਰਟ ਹੋਈਆਂ ਢਾਡੀ ਵਾਰਾਂ। ਤਾਂ ਵੀਰ ਰਸੀ ਵਾਰਾਂ, ਤਾਂ ਇਹ ਜਿਹੜੀ ਵਾਰ ਆ ਇਹ ਵੀ ਇੱਕ ਕਾਵਿ ਰੂਪ ਆ। ਕਾਵਿ ਰੂਪ ਇਹ ਪੰਜਾਬੀ ਕਾਵਿ ਰੂਪ ਆ, ਇਹ ਕੋਈ ਮਤਲਬ ਬਾਹਰੋਂ ਆਇਆ ਹੋਇਆ ਕਾਵਿ ਰੂਪ ਨਹੀਂ, ਇਹ ਪੰਜਾਬੀ ਕਾਵਿ ਰੂਪ ਆ। ਤਾਂ ਵੀਰ ਰਸੀ ਵਾਰਾਂ ਅਬਦੁੱਲਾ ਤੇ ਨੱਥਾ ਮੱਲ ਗੁਰੂ ਜੀ ਦੇ ਦਰਬਾਰ ਵਿੱਚ ਵੀਰ ਰਸੀ ਵਾਰਾਂ ਗਾਉਂਦੇ ਸਨ। ਤਾਂ ਮਤਲਬ ਜਦੋਂ ਹੁਣ ਆਪਾਂ ਕੋਈ ਵੀ ਸਾਖੀ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਦੱਸਿਆ ਜਾਂਦਾ ਕਿ ਸ਼ਾਮ ਦੇ ਟਾਈਮ ਤੇ ਵਾਰਾਂ ਗਾਈਆਂ ਜਾਂਦੀਆਂ ਸੀਗੀਆਂ ਤੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਕਰੀ ਜਾਂਦੀ ਸੀਗੀ। ਤਾਂ ਵੀਰ ਰਸਾ ਵੀਰ ਰਸੀ ਵਾਰਾਂ ਜਾਂ ਢਾਡੀ ਜਿਹੜੀ ਸਾਡੀ ਮਤਲਬ ਢਾਡੀ ਵਾਰਾਂ ਇਹ ਕਦੋਂ ਸਟਾਰਟ ਹੁੰਦੀਆਂ? ਸਾਡੇ ਛੇਵੇਂ ਗੁਰੂ ਜੀ ਦੇ ਟਾਈਮ ਤੇ ਸਟਾਰਟ ਹੁੰਦੀਆਂ ਨੇ। ਗਵਾਲੀਅਰ ਦੇ ਕਿਲ੍ਹੇ ਵਿੱਚ ਜਹਾਂਗੀਰ, ਤਾਂ ਗੁਰੂ ਜੀ ਦੇ ਦੋ ਮੁਗਲ ਬਾਦਸ਼ਾਹ ਮਤਲਬ ਸਮਕਾਲੀ ਰਹਿਣਗੇ, ਇੱਕ ਰਹੂਗਾ ਜਹਾਂਗੀਰ ਤੇ ਦੂਜਾ ਰਹੂਗਾ ਸ਼ਾਹਜਹਾਨ। ਜਹਾਂਗੀਰ ਸੋਲਾਂ ਸੌ ਸਤਾਈ ਦੇ ਵਿੱਚ ਮਰ ਜਾਂਦਾ, ਉਹ ਤੋਂ ਬਾਅਦ ਆਉਂਦਾ, ਸ਼ਾਹਜਹਾਨ ਆਉਂਦਾ। ਗਵਾਲੀਅਰ ਦੇ ਕਿਲੇ ਦੇ ਵਿੱਚ ਕਿਹੜੇ ਗੁਰੂ ਨੂੰ ਕੈਦ ਕਰਕੇ ਰੱਖਿਆ ਗਿਆ? ਸਾਡੇ ਛੇਵੇਂ ਗੁਰੂ ਜੀ ਨੂੰ ਕੈਦ ਕਰਕੇ ਰੱਖਿਆ ਗਿਆ ਜਾਂ ਕਿਹਨਾਂ ਨੇ ਕੈਦ ਕਰਵਾਇਆ? ਬਹੁਤ ਵਾਰ ਆਇਆ ਹੋਇਆ ਇਹ ਸਵਾਲ ਆ ਪੀਟੀ ਪਲੱਸ ਵੀ ਦੇ ਵਿੱਚ। ਬੱਚੇ ਕਨਫਿਊਜ਼ ਹੁੰਦੇ ਨੇ ਕਿ ਜਹਾਂਗੀਰ ਨੇ ਕਰਵਾਇਆ ਸੀ ਜਾਂ ਸ਼ਾਹਜਹਾਨ ਨੇ ਕਰਵਾਇਆ ਸੀ। ਪੁੱਤ, ਜਿਹੜੀਆਂ ਲੜਾਈਆਂ ਹੋਣਗੀਆਂ ਉਹਦਾ ਹੋਣਗੀਆਂ ਸ਼ਾਹਜਹਾਨ ਨਾਲ, ਤੇ ਜਦੋਂ ਗੁਰੂ ਜੀ ਨੂੰ ਕੈਦ ਕਰਵਾਇਆ, ਕੈਦ ਕਰਵਾਇਆ ਸੀ ਜਹਾਂਗੀਰ ਨੇ। ਜਹਾਂਗੀਰ ਨੇ Guru Hargobind Ji ਨੂੰ ਗਵਾਲੀਅਰ ਦੇ ਕਿਲੇ ਵਿੱਚ ਕੁਝ ਕੁ ਸਮੇਂ ਲਈ ਕੈਦ ਕਰਿਆ। ਹੁਣ ਇਹਦੇ ਵਿੱਚ ਜਿੰਨੀਆਂ ਮੈਂ ਬੁੱਕਸ ਦੇਖੀਆਂ, ਸਾਰਿਆਂ 'ਚ ਟਾਈਮ ਵੱਖਰਾ ਵੱਖਰਾ ਦਿੱਤਾ, ਕਿਸੇ ਨੇ ਚਾਰ ਸਾਲ ਦਿੱਤੇ ਨੇ, ਬਟ ਜਿਵੇਂ ਹੁਣ ਅਸੀਂ ਦੇਖਦੇ ਹਾਂ ਸਾਡੇ ਪੰਜਾਬ ਇਤਿਹਾਸ ਦੇ ਗੰਡਾ ਜੀ, ਗੰਡਾ ਸਿੰਘ, ਗੰਡਾ ਸਿੰਘ, ਤਾਂ ਉਹਨਾਂ ਨੇ ਦੱਸਿਆ ਹੋਇਆ ਕਿ ਚਾਰ ਮਹੀਨੇ, ਚਾਰ ਮਹੀਨੇ ਹੀ ਕੈਦ ਕਰਕੇ ਰੱਖਿਆ ਗਿਆ ਸੀਗਾ। ਓਕੇ, ਤੇ ਕਿਹਨਾਂ ਨੇ ਕਰਵਾਇਆ? ਜਹਾਂਗੀਰ ਨੇ ਕਰਵਾਇਆ। ਕਿੱਥੇ ਕਰਵਾਇਆ? ਗਵਾਲੀਅਰ ਦੇ ਕਿਲੇ ਵਿੱਚ ਕਰਵਾਇਆ ਕੈਦ। ਤੇ ਗੁਰੂ ਜੀ ਦਾ ਜਿਹੜਾ ਆਪਾਂ ਦੇਖਿਆ ਗੁਰਗੱਦੀ ਕਾਲ ਆ, ਸੋਲਾਂ ਸੌ ਛੇ ਤੋਂ ਲੈ ਕੇ ਸੋਲਾਂ ਸੌ ਪੰਤਾਲੀ ਤੱਕ ਆ। ਇਹਨੂੰ ਆਪਾਂ ਤਿੰਨ ਹਿੱਸਿਆਂ ਦੇ ਵਿੱਚ ਡਿਵਾਈਡ ਕਰਕੇ ਪੜਾਂਗੇ। ਪਹਿਲਾ ਹੈਗਾ ਜਿਹੜਾ ਕਾਲ ਸੋਲਾਂ ਸੌ ਛੇ ਤੋਂ ਸੋਲਾਂ ਸੌ ਸਤਾਈ ਤੱਕ ਆ, ਤਾਂ ਜਿਹੜਾ ਸਟਾਰਟਿੰਗ ਵਾਲਾ ਸੋਲਾਂ ਸੌ ਛੇ ਤੋਂ ਸੋਲਾਂ ਸੌ ਸਤਾਈ, ਤਾਂ ਇੱਥੇ ਗੁਰੂ ਜੀ ਦਾ ਸਮਕਾਲੀ ਕੌਣ ਆ? ਇੱਥੇ ਗੁਰੂ ਜੀ ਦਾ ਸਮਕਾਲੀ ਹੈਗਾ ਜਹਾਂਗੀਰ। ਜਹਾਂਗੀਰ ਨੇ ਹੀ ਤਾਂ ਸਾਡੇ ਪੰਜਵੇਂ ਗੁਰੂ ਜੀ ਨੂੰ ਸ਼ਹੀਦ ਕਰਵਾਇਆ ਸੀ ਲਾਹੌਰ ਦੇ ਵਿੱਚ। ਤੇ ਸਾਡੇ ਪੰਜਵੇਂ ਗੁਰੂ ਕੌਣ ਸੀ? ਛੇਵੇਂ ਗੁਰੂ ਜੀ ਦੇ ਪਿਤਾ ਜੀ ਸਨ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦੀ ਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਮਿਲਦੀ ਆ ਤੇ ਤੀਹ ਰਾਗਾਂ ਦੇ ਵਿੱਚ ਆ। ਤਾਂ ਸਾਡੇ ਪੰਜਵੇਂ ਗੁਰੂ ਜੀ ਦੀ ਬਾਣੀ ਤੇ ਸਾਡੇ ਚੌਥੇ ਗੁਰੂ ਜੀ ਦੀ ਬਾਣੀ ਕਿੰਨੇ ਰਾਗਾਂ 'ਚ ਆ? ਤੀਹ ਰਾਗਾਂ 'ਚ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਬਾਣੀ ਕਿੰਨਾਂ ਦੀ ਆ? ਸਾਡੇ ਪੰਜਵੇਂ ਗੁਰੂ ਜੀ ਦੀ ਆ। ਤੇ ਸਭ ਤੋਂ ਵੱਡੀ ਬਾਣੀ ਸੁਖਮਨੀ ਸਾਹਿਬ ਕਿੰਨਾਂ ਦੀ ਆ? ਉਹ ਵੀ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ ਆ, ਗੌੜੀ ਰਾਗ ਦੇ ਵਿੱਚ। ਨਾਲ ਨਾਲ ਪਿਛਲੀਆਂ ਕਲਾਸਾਂ ਦੀ ਰਿਵੀਜ਼ਨ ਕਰਦੇ ਰਹੋ ਪੁੱਤ। ਤਾਂ ਜਿਹੜਾ ਇਹ ਟਾਈਮ ਆ ਸੋਲਾਂ ਸੌ ਛੇ ਜਦੋਂ ਗੱਦੀ ਤੇ ਬੈਠੇ ਤੇ ਸੋਲਾਂ ਸੌ ਸਤਾਈ ਤੱਕ, ਕੌਣ ਸਮਕਾਲੀ ਆ? ਜਹਾਂਗੀਰ ਸਮਕਾਲੀ ਆ। ਤਾਂ ਸ਼ੁਰੂ ਵਿੱਚ ਜਹਾਂਗੀਰ ਦੀ ਨੇ ਸਾਡੇ ਗੁਰੂ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਕੈਦ ਕਰਕੇ ਕਰ ਰੱਖਿਆ ਸੀ, ਪਰ ਕੁਝ ਕੁ ਸਮੇਂ ਬਾਅਦ ਗੁਰੂ ਜੀ ਨੂੰ ਰਿਹਾ ਕਰਤਾ। ਇਹਦੇ ਪਿੱਛੇ ਵੀ ਹਰੇਕ ਜਿਹੜੀ ਬੁੱਕ ਅਲੱਗ-ਅਲੱਗ ਵਜ੍ਹਾ ਦੱਸਦੀ ਆ। ਕੁਛ ਕੁ ਤਾਂ ਇਹ ਕਹਿੰਦੇ ਨੇ ਕਿ ਜਿਵੇਂ ਭਾਈ ਜੇਠਾ ਜੀ, ਅੱਗੇ ਆਪਾਂ ਦੇਖਾਂਗੇ ਭਾਈ ਜੇਠਾ ਜੀ, ਇੱਕ ਤਾਂ ਭਾਈ ਜੇਠਾ ਜੀ ਸਾਡੇ ਚੌਥੇ ਗੁਰੂ ਦਾ ਬਚਪਨ ਦਾ ਨਾਮ ਸੀ, ਇੱਥੇ ਹੋਰ ਆ ਭਾਈ ਜੇਠਾ ਜੀ, ਕਿ ਭਾਈ ਜੇਠਾ ਜੀ ਜਹਾਂਗੀਰ ਦੇ ਮਹਿਲ ਤੱਕ ਪਹੁੰਚ ਗਏ ਸੀ ਉਹਨੂੰ ਮਾਰਨ ਲਈ। ਤੇ ਕੁਛ ਕੁ ਬੁੱਕਸ ਇਹ ਕਹਿੰਦੇ ਨੇ ਕਿ ਜਦੋਂ ਜਹਾਂਗੀਰ ਨੇ ਦੇਖਿਆ ਕਿ ਮੈਂ ਇਹਨਾਂ ਨੂੰ ਕੈਦ ਕੀਤਾ ਹੋਇਆ, ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਦਿੱਲੀ ਦਰਸ਼ਨ ਕਰਨ, ਤਾਂ ਜਿੱਥੇ ਵੀ ਗੁਰੂ ਜੀ ਨੂੰ ਕੈਦ ਕਰਕੇ ਰੱਖਿਆ ਹੋਇਆ ਸੀਗਾ ਉਹਦੇ ਬਾਹਰ ਸੰਗਤ ਬਹਿੰਦੀ ਤਾਂ ਉਹ ਪਾਠ ਕਰਦੀ। ਤਾਂ ਫਿਰ ਇੱਕ ਰਾਜੇ ਨੇ ਜਦੋਂ ਰਾਜ ਕਰਨਾ ਹੁੰਦਾ ਤਾਂ ਉਹਨੂੰ ਥੋੜ੍ਹਾ ਜਿਹਾ ਪਰਜਾ ਨਾਲ ਬਣਾ ਕੇ ਚੱਲਣੀ ਪੈਂਦੀ ਹੈ ਦਾ, ਤੇ ਜਹਾਂਗੀਰ ਤੋਂ ਵੱਧ ਲੋਕ ਗੁਰੂ ਜੀ ਨੂੰ ਮੰਨਣਾ ਸਟਾਰਟ ਹੋ ਗਏ ਸੀਗੇ, ਕਿ ਮਤਲਬ ਉੱਥੋਂ ਦੇ ਜਿਹੜੇ ਸੀਗੇ, ਤਾਂ ਫਿਰ ਜਹਾਂਗੀਰ ਨੂੰ ਛੱਡਣਾ ਹੀ ਪੈਣਾ ਸੀਗਾ। ਓਕੇ, ਤਾਂ ਗੁਰੂ ਜੀ ਨੂੰ ਜਦੋਂ ਉਹਨਾਂ ਨੇ ਮਤਲਬ ਰਿਹਾ ਕਰਿਆ ਤਾਂ ਉਦੋਂ ਬਵੰਜਾ ਪਹਾੜੀ ਰਾਜਿਆਂ ਨੂੰ ਵੀ ਗੁਰੂ ਜੀ ਦੇ ਨਾਲ ਰਿਹਾਈ ਮਿਲ ਗਈ ਸੀਗੀ। ਤੇ ਆਪਾਂ ਫੋਟੋ ਦੇਖਦੇ ਹੁੰਦੇ ਆ ਨਾ ਕਿ ਜਦੋਂ ਗੁਰੂ ਜੀ ਆਉਂਦੇ ਨੇ ਤਾਂ ਮਤਲਬ ਉਹਨਾਂ ਦਾ ਜਿਹੜਾ ਪੱਲਾ ਫੜ ਕੇ ਪਿੱਛੇ ਜਿੰਨਾ ਵੀ ਉਹ ਹੁੰਦਾ, ਮਤਲਬ ਫੜ ਕੇ, ਮਤਲਬ ਬਾਵਨ ਹੋਰ ਰਾਜੇ ਵੀ ਨਾਲ ਨਾਲ ਚੱਲ ਰਹੇ ਹੁੰਦੇ ਨੇ। ਤਾਂ ਉਹਦੇ ਕਰਕੇ ਇਹਨਾਂ ਨੂੰ ਬੰਦੀ ਛੋੜ ਬਾਬਾ, ਆਪਾਂ ਜਿਹੜੀ ਸਿੱਖ ਧਰਮ ਦੇ ਵਿੱਚ ਦੀਵਾਲੀ ਮਨਾਈ ਜਾਂਦੀ ਆ ਤਾਂ ਫਿਰ ਉਹ ਇੱਥੇ ਮਨਾਈ ਜਾਂਦੀ ਆ। ਤਾਂ ਗੁਰੂ ਜੀ ਦੀ ਉਦੋਂ ਰਿਹਾਈ ਹੋਈ ਸੀਗੀ। ਤਾਂ ਕਿਹੜੇ ਗੁਰੂ ਜੀ ਨੂੰ ਬੰਦੀ ਛੋੜ ਬਾਬਾ ਕਿਹਾ ਜਾਂਦਾ? ਤਾਂ ਸਾਡੇ ਛੇਵੇਂ ਗੁਰੂ ਜੀ ਨੂੰ ਕਿਹਾ ਜਾਂਦਾ। ਤੇ ਗੁਰੂ ਜੀ ਨੂੰ ਕਿੱਥੋਂ ਰਿਹਾਈ ਕਰੀ ਸੀ? ਗਵਾਲੀਅਰ ਦੇ ਕਿਲ੍ਹੇ ਤੋਂ। ਤੇ ਕਿੰਨਾ ਨੇ ਕਰੀ ਸੀ? ਜਹਾਂਗੀਰ ਨੇ ਕਰੀ ਸੀਗੀ। ਤਾਂ ਫਿਰ ਇੱਥੇ ਸਾਡੇ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ। ਤਾਂ ਦੂਜਾ ਕਾਲ ਇੱਥੇ ਹੁਣ ਜਹਾਂਗੀਰ ਮਰ ਗਿਆ, ਤਾਂ ਹੁਣ ਗੱਦੀ ਤੇ ਕੌਣ ਬੈਠੂਗਾ? ਸ਼ਾਹਜਹਾਨ ਬੈਠੂਗਾ। ਤਾਂ ਇਹ ਹੈਗਾ ਸਾਡਾ ਸੋਲਾਂ ਸੌ ਅਠਾਈ ਤੋਂ ਸੋਲਾਂ ਸੌ ਪੈਂਤੀ ਤੱਕ। ਤਾਂ ਦੋ ਮੁਗਲ ਮਤਲਬ ਇਹਨਾਂ ਦੇ ਸਮਕਾਲੀ ਰਹਿਣਗੇ, ਜਹਾਂਗੀਰ ਤੇ ਸ਼ਾਹਜਹਾਨ। ਓਕੇ, ਤੇ ਜਿਹੜੀਆਂ ਲੜਾਈਆਂ ਹੋਣਗੀਆਂ, ਹੁਣ ਜਹਾਂਗੀਰ ਆ, ਜਹਾਂਗੀਰ ਦੇ ਟਾਈਮ ਸਿਰਫ ਗੁਰੂ ਜੀ ਨੂੰ ਕੈਦ ਕੀਤਾ ਗਿਆ, ਕੋਈ ਜੰਗ ਨਹੀਂ ਹੋਈ, ਕੋਈ ਲੜਾਈ ਨਹੀਂ ਹੋਈ। ਤਾਂ ਜਿੰਨੀਆਂ ਵੀ ਚਾਰ ਲੜਾਈਆਂ ਹੋਣਗੀਆਂ ਉਹ ਹੋਣਗੀਆਂ ਸਾਡੀਆਂ ਸ਼ਾਹਜਹਾਨ ਨਾਲ। ਤੀਜਾ ਕਾਲ ਆ ਜਿਹੜਾ ਗੁਰੂ ਜੀ ਦਾ, ਉਹ ਹੈਗਾ ਸੋਲਾਂ ਸੌ ਪੈਂਤੀ ਤੋਂ ਲੈ ਕੇ ਸੋਲਾਂ ਸੌ ਪੰਤਾਲੀ ਤੱਕ, ਸੋਲਾਂ ਸੌ ਪੈਂਤੀ ਤੋਂ ਲੈ ਕੇ ਸੋਲਾਂ ਸੌ ਪੰਤਾਲੀ ਤੱਕ। ਇੱਥੇ ਗੁਰੂ ਜੀ, ਛੇਵੇਂ ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਣਗੇ? ਕੀਰਤਪੁਰ ਸ਼ਹਿਰ ਲੈ ਕੇ ਆਉਣਗੇ। ਤਾਂ ਗੁਰੂ ਜੀ ਜਿਹੜੇ ਆਪਣੀ ਜ਼ਿੰਦਗੀ ਦੇ ਲਾਸਟ ਵਾਲੇ ਦਸ ਸਾਲ ਨੇ ਉਹ ਕਿੱਥੇ ਰਹਿਣਗੇ? ਕੀਰਤਪੁਰ ਸ਼ਹਿਰ 'ਚ ਰਹਿਣਗੇ। ਇਹ ਤੁਹਾਡਾ ਪੀ ਵਾਈ ਕਿਊ ਆ ਕਿ ਸਾਡੇ ਛੇਵੇਂ ਗੁਰੂ ਜੀ ਆਪਣੀ ਜ਼ਿੰਦਗੀ ਦੇ ਲਾਸਟ ਦਸ ਸਾਲ ਕਿਹੜੇ ਸ਼ਹਿਰ 'ਚ ਰਹੇ? ਅੰਮ੍ਰਿਤਸਰ ਜਾਂ ਕੀਰਤਪੁਰ, ਤਾਂ ਮਤਲਬ ਕੋਈ ਵੀ ਚਾਰ ਸ਼ਹਿਰ ਪਾ ਦੇਣਗੇ। ਤਾਂ ਉਹਨਾਂ ਨੇ ਜਿਹੜਾ ਸ਼ਹਿਰ ਵਸਾਇਆ ਸੀਗਾ, ਜਿਹੜਾ ਸ਼ਹਿਰ ਵਸਾਇਆ ਸੀ ਉਸ ਸ਼ਹਿਰ ਦੇ ਵਿੱਚ ਹੀ ਰਹੇ। ਓਕੇ, ਇੱਥੇ ਤੱਕ ਸਮਝ ਆ ਗਿਆ ਨਾ? ਗੁਰੂ ਕਾਲ ਜਿਹੜੇ ਗੁਰੂ ਜੀ ਦਾ ਸੋਲਾਂ ਸੌ ਛੇ ਚ ਗੱਦੀ ਤੇ ਬੈਠਣਗੇ, ਸੋਲਾਂ ਸੌ ਪੰਤਾਲੀ ਤੱਕ ਇਹ ਗੁਰਗੱਦੀ ਤੇ ਰਹਿਣਗੇ। ਉਹ ਤੋਂ ਬਾਅਦ ਗੁਰੂ ਜੀ ਆਪਣੇ ਪੋਤੇ ਨੂੰ ਗੱਦੀ ਦੇਣਗੇ। ਤਾਂ ਗੁਰੂ ਜੀ ਦਾ ਜਿਹੜਾ ਬੇਟਾ ਸੀਗਾ ਭਾਈ ਗੁਰਦੱਤਾ ਜੀ, ਉਹਨਾਂ ਦੇ ਪੁੱਤਰ ਨੂੰ ਅੱਗੇ ਗੱਦੀ ਮਿਲੂਗੀ। ਠੀਕ ਆ ਪੁੱਤ? ਤੇ ਪਹਿਲਾ ਜਿਹੜਾ ਕਾਲ ਸੀ ਸੋਲਾਂ ਸੌ ਛੇ ਤੋਂ ਸੋਲਾਂ ਸੌ ਸਤਾਈ ਤੱਕ, ਜਿੱਥੇ ਇਹਨਾਂ ਦਾ ਸਮਕਾਲੀ ਹੈਗਾ ਜਹਾਂਗੀਰ। ਦੂਜਾ ਕਾਲ ਹੈਗਾ ਸੋਲਾਂ ਸੌ ਅਠਾਈ ਤੋਂ ਸੋਲਾਂ ਸੌ ਪੈਂਤੀ ਤੱਕ, ਜਿੱਥੇ ਸਮਕਾਲੀ ਹੈਗਾ ਸ਼ਾਹਜਹਾਨ। ਤੀਜਾ ਕਾਲ ਹੈਗਾ ਸੋਲਾਂ ਸੌ ਪੈਂਤੀ ਤੋਂ ਸੋਲਾਂ ਸੌ ਪੰਤਾਲੀ, ਤੇ ਜਿੱਥੇ ਕਿ ਮਤਲਬ ਇਹ ਕੋਈ ਯੁੱਧ ਨਹੀਂ ਹੋਇਆ, ਲੜਾਈ ਨਹੀਂ ਹੋਈ, ਧਰਮ ਪ੍ਰਚਾਰ ਇੱਥੇ ਹੋਊਗਾ। ਠੀਕ ਆ, ਇੱਥੇ ਜਿਹੜੇ ਵੀ ਮਤਲਬ ਗੁਰੂ ਜੀ ਦੇ ਪੁੱਤਰ ਨੇ, ਆਪਾਂ ਪਿੱਛੇ ਦੇਖਿਆ ਪੰਜ ਪੁੱਤਰ, ਇੱਕ ਬੇਟੀ ਬੀਬੀ ਬੀਰੋ, ਓਕੇ, ਉਹਨਾਂ ਨੂੰ ਧਰਮ ਪ੍ਰਚਾਰ ਕਰਨ ਲਈ ਅਲੱਗ-ਅਲੱਗ ਦਿਸ਼ਾ ਦੇ ਵਿੱਚ ਭੇਜਿਆ ਜਾਊਗਾ। ਓਕੇ, ਤਾਂ ਹੁਣ ਆਪਾਂ ਦੇਖਦੇ ਹਾਂ ਸ਼ਾਹਜਹਾਨ ਦੀ ਕੱਟੜਤਾ, ਜਿਹੜੀਆਂ ਲੜਾਈਆਂ ਹੋਣਗੀਆਂ ਉਹਨਾਂ ਦੀ ਵਜ੍ਹਾ ਦੇਖਦੇ ਹਾਂ ਆਪਾਂ। ਤਾਂ ਜਹਾਂਗੀਰ ਦੇ ਟਾਈਮ ਤੇ ਕੁਛ ਜ਼ਿਆਦਾ ਨਹੀਂ ਹੋਇਆ, ਸ਼ਾਹਜਹਾਨ ਜ਼ਿਆਦਾ ਕੱਟੜ ਸੀ, ਸੁੰਨੀ ਮੁਸਲਮਾਨ ਸੀਗਾ। ਓਕੇ, ਗੁਰੂ ਅਰਜਨ ਦੇਵ ਜੀ ਦੁਆਰਾ ਲਾਹੌਰ ਵਿੱਚ ਬਣਾਈ ਗਈ ਬਾਉਲੀ।
ਆਪਾਂ ਦੇਖਿਆ ਸਾਡੇ ਤੀਜੇ ਗੁਰੂ ਜੀ ਕਿੱਥੇ ਬਾਉਲੀ ਬਣਵਾਉਂਦੇ ਨੇ? ਗੋਬਿੰਦਵਾਲ, ਜਿਹੜਾ ਸ਼ਹਿਰ ਗੁਰੂ ਜੀ ਲੈ ਕੇ ਆਏ। ਤੇ ਸਾਡੇ ਪੰਜਵੇਂ ਗੁਰੂ ਜੀ ਕਿੱਥੇ ਬਾਉਲੀ ਬਣਾਉਂਦੇ ਨੇ? ਪੀ ਵਾਈ ਕਿਊ ਆ ਇਹ, ਇਹ ਲਾਹੌਰ ਦੇ ਵਿੱਚ ਤਿਆਰ ਕਰਵਾਈ ਸੀਗੀ। ਤਾਂ ਜਿਹੜਾ ਸ਼ਾਹਜਹਾਨ ਆ, ਉਹਦੀ ਬਹੁਤ ਜ਼ਿਆਦਾ ਕੱਟੜਤਾ ਹੁੰਦੀ ਆ ਆਪਦੇ ਮਤਲਬ ਇਸਲਾਮ ਧਰਮ ਨੂੰ ਲੈ ਕੇ, ਤਾਂ ਉਹਨੂੰ ਗੰਦਗੀ ਨਾਲ ਭਰਵਾ ਦਿੰਦਾ ਤੇ ਜਿਹੜੀ ਉੱਥੇ ਲੰਗਰ ਵਾਸਤੇ ਜਿਹੜੀ ਵੀ ਬਿਲਡਿੰਗ ਇਮਾਰਤ ਤਿਆਰ ਕਰੀ ਸੀ, ਉਹਨੂੰ ਮਸਜਿਦ ਦੇ ਵਿੱਚ ਚੇਂਜ ਕਰ ਦਿੰਦਾ। ਸ਼ਾਹਜਹਾਨ ਦੀ ਕੱਟੜਤਾ। ਕੋਲਾਂ ਦਾ ਮਸਲਾ, ਤਾਂ ਇਹ ਲਾਹੌਰ ਦਾ ਜਿਹੜਾ ਕਾਜੀ ਸੀ ਉਹਦੀ ਬੇਟੀ ਸੀਗੀ ਤੇ ਇਹ ਸਾਡੇ ਪੰਜਵੇਂ ਗੁਰੂ ਜੀ ਦੀ ਬਾਣੀ ਦਾ ਪਾਠ ਕਰਦੀ ਸੀਗੀ, ਤਾਂ ਮਤਲਬ ਸੰਗਤ ਕਰਨ ਆਉਂਦੀ ਸੀਗੀ। ਤਾਂ ਇਹ ਇਹਨਾਂ ਦਾ ਜਿਹੜਾ ਫਾਦਰ ਸਾਹਿਬ ਸੀ, ਉਹ ਇਹ ਤੇ ਸਖਤਾਈ ਕਰਦੇ ਨੇ ਕਿ ਨਹੀਂ, ਤੁਸੀਂ ਮਤਲਬ ਸਿੱਖ ਧਰਮ ਦੇ ਵਿੱਚ ਨਹੀਂ ਜਾਣਾ। ਤਾਂ ਉਹ ਸਾਰਾ ਆਪਣਾ ਕਾਰੋਬਾਰ ਛੱਡ ਕੇ ਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਗਈ ਸੀਗੀ। ਤਾਂ ਉਹ ਪਾਠ ਵਗੈਰਾ ਕਰਦੀ, ਤਾਂ ਉਹਦੇ ਵਿੱਚ ਫਿਰ ਜਿਹੜਾ ਕਾਜੀ ਸੀ, ਲਾਹੌਰ ਦਾ ਕਾਜੀ ਸੀਗਾ, ਤਾਂ ਉਹਨੇ ਸ਼ਿਕਾਇਤ ਕਿਹਨੂੰ ਲਾਈ ਸੀ? ਸ਼ਾਹਜਹਾਨ ਨੂੰ ਸ਼ਿਕਾਇਤ ਲਾਈ ਸੀਗੀ। ਓਕੇ, ਇੱਕ ਸਮਕਾਲੀ ਵੀ ਯਾਦ ਰੱਖਣੇ ਆ ਪੁੱਤ। ਜਦੋਂ ਹੁਣ ਆਪਾਂ ਦੇਖਦੇ ਹਾਂ ਸਾਡੇ ਸਿੱਖ ਧਰਮ ਦੀ ਜਦੋਂ ਨੀਂਹ ਟਿਕੀ ਆ, ਤਾਂ ਉਸ ਟਾਈਮ ਕੌਣ ਸੀ? ਬਾਬਰ ਸੀ, ਠੀਕ ਆ। ਬਾਬਰ ਤੋਂ ਬਾਅਦ ਆਉਂਦਾ ਹਮਾਯੂ, ਇਹਦਾ ਪੁੱਤਰ ਆ। ਹਮਾਯੂ ਤੋਂ ਬਾਅਦ ਆਉਂਦਾ ਅਕਬਰ, ਅਕਬਰ ਤੋਂ ਬਾਅਦ ਆਉਂਦਾ ਜਹਾਂਗੀਰ ਤੇ ਜਹਾਂਗੀਰ ਤੋਂ ਬਾਅਦ ਆਉਂਦਾ ਪੁੱਤ ਸ਼ਾਹਜਹਾਨ, ਤੇ ਇਹ ਤੋਂ ਬਾਅਦ ਆ ਜਾਊਗਾ ਔਰੰਗਜ਼ੇਬ ਤੇ ਬਾਅਦ ਚ ਆਜੂ ਬਹਾਦਰ ਸ਼ਾਹ। ਓਕੇ, ਬਹਾਦਰ ਸ਼ਾਹ ਸਾਡੇ ਦਸਵੇਂ ਗੁਰੂ ਜੀ ਦਾ ਵੀ ਸਮਕਾਲੀ ਰਹੂਗਾ ਇੱਕ ਸਾਲ, ਕਿਉਂਕਿ ਸੋਲਾਂ ਸੌ ਸੱਤ ਦੇ ਵਿੱਚ ਔਰੰਗਜ਼ੇਬ ਮਰ ਜਾਂਦਾ ਤੇ ਸਤਾਰਾਂ ਸੌਰੀ ਸਤਾਰਾਂ ਸੌ ਸੱਤ ਦੇ ਵਿੱਚ ਤੇ ਸਤਾਰਾਂ ਸੌ ਅੱਠ ਦੇ ਵਿੱਚ ਸਾਡੇ ਦਸਵੇਂ ਗੁਰੂ ਜੀ ਜੋਤੀ ਜੋਤ ਸਮਾਉਂਦੇ ਨੇ। ਓਕੇ, ਇਹ ਨਾਲ ਤੁਸੀਂ ਸਾਰੇ ਸਮਕਾਲੀ ਯਾਦ ਰੱਖਣੇ ਨੇ। ਤਾਂ ਹੁਣ ਅਸੀਂ ਦੇਖਦੇ ਹਾਂ ਚਾਰ ਲੜਾਈਆਂ ਹੁੰਦੀਆਂ ਨੇ। ਲੜਾਈਆਂ ਕਿਹੜੇ ਕਿਹੜੇ ਸਾਲ ਹੁੰਦੀਆਂ? ਦੋ ਲੜਾਈਆਂ ਹੁੰਦੀਆਂ ਸੋਲਾਂ ਸੌ ਚੌਂਤੀ ਦੇ ਵਿੱਚ ਤੇ ਦੋ ਲੜਾਈਆਂ ਹੁੰਦੀਆਂ ਸੋਲਾਂ ਸੌ ਪੈਂਤੀ ਦੇ ਵਿੱਚ। ਜੇ ਕਿਤੇ ਪੇਪਰ ਦੇ ਵਿੱਚ ਸਿੰਪਲ ਆ ਜੇ, ਆਇਆ ਹੋਇਆ ਪਹਿਲਾਂ, ਕਿ ਸਿੱਖਾਂ ਤੇ ਮੁਗਲਾਂ ਵਿਚਕਾਰ ਪਹਿਲੀ ਲੜਾਈ ਕਿਹੜੀ ਹੋਈ ਆ, ਤਾਂ ਉੱਥੇ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਨਹੀਂ ਲਾ ਕੇ ਆਉਣੀ, ਉੱਥੇ ਲਾ ਕੇ ਆਉਣੀ ਅੰਮ੍ਰਿਤਸਰ ਦੀ ਲੜਾਈ। ਮੁਗਲਾਂ ਅਤੇ ਸਿੱਖਾਂ ਵਿਚਕਾਰ ਪਹਿਲੀ ਲੜਾਈ ਕਿਹੜੀ ਹੁੰਦੀ ਆ? ਅੰਮ੍ਰਿਤਸਰ ਦੀ ਲੜਾਈ ਹੁੰਦੀ ਆ। ਸੋਲਾਂ ਸੌ ਚੌਂਤੀ ਦੇ ਵਿੱਚ ਇਹ ਲੜਾਈ ਹੁੰਦੀ ਆ। ਉਸ ਟਾਈਮ ਸਾਡੇ ਛੇਵੇਂ ਗੁਰੂ ਜੀ Guru Hargobind Ji ਤੇ ਇੱਧਰ ਕੌਣ ਸੀ? ਸ਼ਾਹਜਹਾਨ ਸੀਗਾ ਮੁਗਲਾਂ ਵਾਲੀ ਸਾਈਡ ਤੋਂ। ਤਾਂ ਲਾਹੌਰ ਤੋਂ ਮੁਖਲਿਸ ਖਾਨ ਦੀ ਅਗਵਾਈ ਵਿੱਚ ਸੱਤ ਹਜ਼ਾਰ ਸੈਨਾ ਦੀ ਇੱਕ ਟੁਕੜੀ ਭੇਜਦੇ ਨੇ। ਓਕੇ, ਤਾਂ ਇਹਦੇ ਵਿੱਚ ਜਿਹੜੀ ਲੜਾਈ ਸੀਗੀ, ਇਹ ਲੜਾਈ ਇੱਕ ਬਾਜ ਕਰਕੇ ਹੁੰਦੀ ਆ। ਵੈਸੇ ਇੰਨਾ ਕਦੇ ਨਹੀਂ ਪੁੱਛਣਗੇ ਕਿਹਦੇ ਕਾਰਨ ਹੋਈ ਸੀ, ਕਿਉਂਕਿ ਕਾਰਨ ਹੋਰ ਵੀ ਬਹੁਤ ਸੀ ਜੋ ਆਪਾਂ ਪਿੱਛੇ ਦੇਖਿਆ ਨਾ, ਕਿਉਂਕਿ ਅਸਲ ਦੇ ਵਿੱਚ ਇਹਦੀ ਕੱਟੜਤਾ ਸੀਗੀ ਕਾਰਨ, ਠੀਕ ਹੈ। ਇਹਦਾ ਇੱਕ ਬਹਾਨਾ ਹੀ ਬਣਦਾ ਬਾਜ ਦਾ। ਤਾਂ ਇਹਦੇ ਵਿੱਚ ਇਹ ਜੋ ਵੀ ਮਤਲਬ ਸੈਨਾਪਤੀ ਆ ਉਹ ਮਰ ਜਾਂਦਾ। ਤਾਂ ਇਹਦੇ ਵਿੱਚ ਸਿੱਖਾਂ ਵਾਲੀ ਸਾਈਡ ਤੋਂ ਕੌਣ ਲੜਦਾ? ਬਿਧੀ ਚੰਦ ਲੜਦਾ, ਭਾਈ ਜੇਠਾ ਜੀ, ਯਾਦ ਰੱਖਣਾ ਭਾਈ ਜੇਠਾ ਜੀ, ਤੇ ਪੈਂਦੇ ਖਾਂ ਜਿਹੜਾ ਬਾਅਦ ਦੇ ਵਿੱਚ ਮੁਗਲਾਂ ਨਾਲ ਜਾ ਕੇ ਮਿਲ ਜੂਗਾ। ਤਾਂ ਇਸ ਸਿੱਖਾਂ ਵਾਲੀ ਸਾਈਡ ਤੋਂ ਇਹ ਲੜ ਰਹੇ ਨੇ ਤੇ ਇੱਧਰ ਸ਼ਾਹਜਹਾਨ ਆਪਣੀ ਸੈਨਾ ਭੇਜਦਾ।
ਤਾਂ ਦੂਜੀ ਲੜਾਈ ਹੈਗੀ ਹੈ ਲਹਿਰੇ ਦੀ ਲੜਾਈ, ਇਹ ਵੀ ਸੋਲਾਂ ਸੌ ਚੌਂਤੀ ਦੇ ਵਿੱਚ ਆ। ਇਹ ਲੜਾਈ ਬਠਿੰਡੇ ਦੇ ਨੇੜੇ ਲਹਿਰੇ ਨਾਮੀ ਥਾਂ ਤੇ ਹੋਈ ਆ। ਇਸ ਲੜਾਈ ਦਾ ਕਾਰਨ ਦੋ ਘੋੜੇ ਸਨ, ਦਿਲਬਾਗ ਤੇ ਗੁਲਬਾਗ। ਦੋ ਮਸੰਦ, ਜਿਹੜੀ ਹੁਣ ਆਪਾਂ ਦੇਖਿਆ ਜਿਹੜੀ ਮਸੰਦ ਸੀਗੀ, ਮਸੰਦ ਪ੍ਰਣਾਲੀ ਕਿਹਨਾਂ ਨੇ ਸਟਾਰਟ ਕਰੀ ਸੀ? ਮਸੰਦ ਪ੍ਰਣਾਲੀ ਕਰੀ ਸੀ ਸਾਡੇ ਚੌਥੇ ਗੁਰੂ ਜੀ ਨੇ। ਦਸਵੰਧ ਪ੍ਰਣਾਲੀ ਸਟਾਰਟ ਕਰੀ ਸੀ ਸਾਡੇ ਪੰਜਵੇਂ ਗੁਰੂ ਜੀ ਨੇ, ਤੇ ਉਹ ਤੋਂ ਪਹਿਲਾਂ ਸੀ ਸਾਡੀ ਮੰਜੀ ਪ੍ਰਣਾਲੀ, ਉਹ ਕਰੀ ਸੀ ਸਾਡੇ ਤੀਜੇ ਗੁਰੂ ਜੀ ਨੇ। ਇਹ ਤੁਸੀਂ ਨਾਲ ਨਾਲ ਯਾਦ ਰੱਖਣਾ। ਜਿਹੜੇ ਦੋ ਮਸੰਦ ਸੀਗੇ ਉਹ ਦੋ ਘੋੜੇ ਕਾਬਲ ਅਫਗਾਨਿਸਤਾਨ ਦੀ ਰਾਜਧਾਨੀ ਤੋਂ ਲੈ ਕੇ ਆ ਰਹੇ ਸਨ। ਰਸਤੇ ਵਿੱਚ ਜਿਹੜੇ ਮੁਗਲ ਨੇ ਉਹ ਇਹ ਘੋੜਿਆਂ ਨੂੰ ਖੋਹ ਲੈਂਦੇ ਨੇ, ਓਕੇ, ਤੇ ਉਹ ਮਤਲਬ ਖੋਹ ਕੇ ਆਪਦੇ ਲੈ ਜਾਂਦੇ ਨੇ, ਆਪਦੀ ਜਗ੍ਹਾ ਤੇ ਲੈ ਜਾਂਦੇ ਨੇ। ਭਾਈ ਬਿਧੀ ਚੰਦ ਮੁਗਲਾਂ ਤੋਂ ਦੋਵੇਂ ਘੋੜੇ ਵਾਪਸ ਲੈ ਆਉਂਦਾ, ਤਾਂ ਉਹਨਾਂ ਕਰਕੇ ਫਿਰ ਇਹ ਲੜਾਈ ਹੁੰਦੀ ਆ, ਲਹਿਰੇ ਦੀ ਲੜਾਈ ਨਾਲ ਜਾਣਿਆ ਜਾਂਦਾ। ਤਾਂ ਸਿੰਪਲ ਸਵਾਲ ਆਊ, ਲਹਿਰੇ ਦੀ ਲੜਾਈ ਕਿਹੜੇ ਸਾਲ ਹੋਈ ਆ? ਸੋਲਾਂ ਸੌ ਚੌਂਤੀ ਦੇ ਵਿੱਚ ਹੋਈ ਆ। ਕਿਹਨਾਂ ਦੇ ਵਿੱਚ ਹੋਈ ਆ? ਮੁਗਲਾਂ ਤੇ ਸਿੱਖਾਂ ਵਿੱਚ ਹੋਈ ਆ। ਸਿੱਖ ਟਾਈਮ ਕਿਹੜੇ ਗੁਰੂ ਜੀ ਸਨ? ਸਾਡੇ ਛੇਵੇਂ ਗੁਰੂ ਜੀ ਸਨ। ਮੁਗਲਾਂ ਵਾਲੀ ਸਾਈਡ ਤੋਂ ਕੌਣ ਸੀ? ਸ਼ਾਹਜਹਾਨ ਸੀਗਾ। ਵਜ੍ਹਾ ਕੀ ਸੀ? ਦੋ ਘੋੜਿਆਂ। ਤਾਂ ਇਸ ਲੜਾਈ ਦੇ ਵਿੱਚ ਲੱਲਾ ਬੇਗ ਤੇ ਕਮਰ ਬੇਗ ਇਹ ਦੋਵੇਂ ਮਰ ਜਾਂਦੇ ਨੇ, ਤੇ ਇਸ ਲੜਾਈ ਦੇ ਵਿੱਚ ਭਾਈ ਜੇਠਾ ਜੀ, ਭਾਈ ਜੇਠਾ ਜੀ ਸ਼ਹੀਦ ਹੋ ਜਾਂਦੇ ਨੇ। ਭਾਈ ਜੇਠਾ ਜੀ ਜਿਹੜੀ ਇੱਕ ਸਾਖੀ ਆਪਾਂ ਪੜ੍ਹਦੇ ਹਾਂ ਉਹਦੇ ਵਿੱਚ ਦੱਸਿਆ ਜਾਂਦਾ ਨਾ ਕਿ ਜਹਾਂਗੀਰ ਦੇ ਮਹਿਲ ਤੱਕ ਪਹੁੰਚ ਗਏ ਸੀਗੇ ਜਹਾਂਗੀਰ ਨੂੰ ਮਾਰਨ ਵਾਸਤੇ, ਤੇ ਉਹ ਕੌਣ ਪਹੁੰਚੇ ਸੀ? ਭਾਈ ਜੇਠਾ ਜੀ ਹੀ ਪਹੁੰਚੇ ਸੀਗੇ, ਜਦੋਂ ਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਰੱਖਿਆ ਗਿਆ ਸੀਗਾ। ਤਾਂ ਕਿਹੜੀ ਲੜਾਈ 'ਚ ਸ਼ਹੀਦ ਹੋਣਗੇ? ਲਹਿਰੇ ਦੀ ਲੜਾਈ ਦੇ ਵਿੱਚ ਸ਼ਹੀਦ ਹੋਣਗੇ। ਤਾਂ ਅਗਲੀ ਲੜਾਈ ਹੈਗੀ ਕਰਤਾਰਪੁਰ ਦੀ ਲੜਾਈ। ਕਮੈਂਟ ਦੇ ਵਿੱਚ ਦੱਸੋ ਇਹ ਜਿਹੜਾ ਕਰਤਾਰਪੁਰ ਇਹ ਕਿਹੜੇ ਗੁਰੂ ਜੀ ਲੈ ਕੇ ਆਏ ਨੇ? ਇਸ ਲੜਾਈ ਦਾ ਕਾਰਨ ਪੈਂਦੇ ਖਾਂ, ਜਿਹੜਾ ਪਹਿਲੀ ਲੜਾਈ ਦੇ ਵਿੱਚ ਸਿੱਖ ਸੈਨਾ ਵਾਲੀ ਸਾਈਡ ਤੋਂ ਲੜ ਰਿਹਾ ਸੀਗਾ, ਉਹ ਮਤਲਬ ਇੱਕ ਬਾਜ ਚੋਰੀ ਕਰ ਲੈਂਦਾ, ਬਾਜ ਦੀ ਚੋਰੀ ਕਰਕੇ ਉਹ ਆਪਦੇ ਜਮਾਈ ਨੂੰ ਦੇ ਦਿੰਦਾ। ਇਹ ਵੈਸੇ ਵੈਸੇ ਯਾਦ ਰੱਖ ਲਿਓ, ਪੇਪਰ ਵਾਲਾ ਨਹੀਂ ਪੁੱਛਦਾ। ਤਾਂ ਫਿਰ ਉਹ ਜਿਹੜੀ ਚੋਰੀ ਕਰਕੇ ਗੁਰੂ ਜੀ ਉਹਨੂੰ ਆਪਣੀ ਸੈਨਾ ਦੇ ਵਿੱਚੋਂ ਕੱਢ ਦਿੰਦੇ ਨੇ, ਠੀਕ ਆ। ਤੇ ਫਿਰ ਬਾਅਦ 'ਚ ਜਿਹੜਾ ਪੈਂਦੇ ਖਾਂ ਇਹ ਜਾ ਕੇ ਮੁਗਲਾਂ ਨਾਲ ਰਲ ਜਾਂਦਾ ਤੇ ਫਿਰ ਉਹ ਲੜਾਈ ਲੜਦਾ। ਪੈਂਦੇ ਖਾਂ ਤੇ ਕਾਲੇ ਖਾਂ ਇਹ ਲੜਾਈ ਲੜਦੇ ਨੇ। ਇਹ ਵਾਲਾ ਪੱਕਾ ਯਾਦ ਰੱਖਣਾ। ਇੱਥੇ ਸਾਡੇ ਨੌਵੇਂ ਗੁਰੂ ਜੀ ਇਸ ਲੜਾਈ ਦੇ ਵਿੱਚ ਪਾਰਟੀਸਪੇਟ ਕਰਦੇ ਨੇ, ਨੌਵੇਂ ਗੁਰੂ ਜੀ ਇਸ ਲੜਾਈ ਦੇ ਵਿੱਚ ਮਤਲਬ ਯੁੱਧ ਕਰਦੇ ਨੇ, ਤੇ ਇਹ ਤਲਵਾਰ ਬਹੁਤ ਜ਼ਿਆਦਾ ਤੇਜ਼ ਚਲਾਉਂਦੇ ਨੇ। ਉੱਥੋਂ ਗੁਰੂ ਜੀ ਦਾ ਨਾਮ ਪੈ ਗਿਆ ਤਿਆਗ ਮੱਲ ਤੋਂ ਸਾਡੇ ਗੁਰੂ ਜੀ ਦਾ ਨਾਮ ਪੈ ਗਿਆ ਤੇਗ, ਤੇਗ ਤਲਵਾਰ, ਤਲਵਾਰ ਦੇ ਵਿੱਚ ਬਹਾਦਰੀ, ਤੇਗ ਬਹਾਦਰ। ਕਿਹਨਾਂ ਨੇ ਰੱਖਿਆ? ਇਹਨਾਂ ਦੇ ਫਾਦਰ ਸਾਹਿਬ, ਫਾਦਰ ਸਾਹਿਬ ਛੇਵੇਂ ਗੁਰੂ Guru Hargobind Ji, ਉਹਨਾਂ ਨੇ ਇਹਨਾਂ ਦਾ ਨਾਮ ਰੱਖਿਆ ਤੇਗ ਬਹਾਦਰ ਤਿਆਗ ਮੱਲ ਤੋਂ, ਠੀਕ ਹੈ ਪੁੱਤ। ਤਾਂ ਇਹਦੇ ਵਿੱਚ ਜਿਹੜੇ ਇਹ ਆਏ ਸੀ ਸੈਨਾਪਤੀ ਕਾਲੇ ਖਾਂ ਤੇ ਪੈਂਦੇ ਖਾਂ, ਮੁਗਲਾਂ ਵਾਲੀ ਸਾਈਡ ਤੋਂ ਆਇਆ ਇੱਥੇ, ਠੀਕ ਆ, ਤੇ ਇਹ ਦੋਵੇਂ ਮਰ ਜਾਂਦੇ ਨੇ। ਤੇ ਇਹਦੇ ਵਿੱਚ ਕੌਣ ਲੜਦੇ ਨੇ? ਅੱਗੇ ਹੋ ਗਏ ਗੁਰੂ ਤੇਗ ਬਹਾਦਰ ਜੀ ਲੜਦੇ ਨੇ।
ਤਾਂ ਅਗਲੀ ਸਾਡੀ ਲਾਸਟ ਲੜਾਈ ਫਗਵਾੜੇ ਦੀ ਲੜਾਈ। ਤਾਂ ਇਹ ਬਹੁਤ ਛੋਟੀ ਜਿਹੀ ਲੜਾਈ ਹੁੰਦੀ ਆ, ਇਹਦੇ ਵਿੱਚ ਸਿੱਖ ਸੈਨਾ ਦੀ ਕੋਈ ਜ਼ਿਆਦਾ ਤਿਆਰੀ ਨਹੀਂ ਹੁੰਦੀ। ਤਾਂ ਇਹ ਇੱਕਦਮ ਆ ਕੇ ਹਮਲਾ ਕਰਦੇ ਨੇ ਮੁਗਲ। ਬਸ ਇਹ ਯਾਦ ਰੱਖਿਓ, ਇਹ ਕਦੋਂ ਹੁੰਦੀ ਆ? ਸੋਲਾਂ ਸੌ ਪੈਂਤੀ ਦੇ ਵਿੱਚ ਹੁੰਦੀ ਆ। ਤਾਂ ਚਾਰ ਲੜਾਈਆਂ ਹੁੰਦੀਆਂ, ਚਾਰੇ ਲੜਾਈਆਂ ਲਗਾਤਾਰ ਯਾਦ ਰੱਖਣੀਆਂ। ਕਦੋਂ ਹੁੰਦੀਆਂ? ਦੋ ਹੁੰਦੀਆਂ ਸੋਲਾਂ ਸੌ ਚੌਂਤੀ ਦੇ ਵਿੱਚ, ਦੋ ਹੁੰਦੀਆਂ ਸੋਲਾਂ ਸੌ ਪੈਂਤੀ ਦੇ ਵਿੱਚ। ਕਿੰਨਾਂ ਵਿੱਚ ਹੁੰਦੀਆਂ? ਸਿੱਖ ਤੇ ਮੁਗਲਾਂ ਦੇ ਵਿੱਚ ਹੁੰਦੀਆਂ। ਇੱਥੇ ਸਾਡੇ ਹੈਗੇ ਨੇ ਛੇਵੇਂ ਗੁਰੂ ਤੇ ਇੱਧਰ ਹੈਗਾ ਸ਼ਾਹਜਹਾਨ। ਹੁਣ ਉਹ ਤੋਂ ਬਾਅਦ ਗੁਰੂ ਜੀ ਸ਼ਹਿਰ ਲੈ ਕੇ ਆਉਣਗੇ ਸੋਲਾਂ ਸੌ ਪੈਂਤੀ ਤੋਂ ਸੋਲਾਂ ਸੌ ਪੰਤਾਲੀ ਦੇ ਵਿੱਚ ਕਲਾਨ ਚੰਦ ਕਲਿਆਣ ਚੰਦ ਤੋਂ ਭੂਮੀ ਦਾਨ ਮਤਲਬ ਕਰਦੇ ਆ, ਉਹ ਗੁਰੂ ਜੀ ਦੇ ਸਿੱਖ ਹੁੰਦੇ ਨੇ। ਤਾਂ ਉਹਦੇ ਉੱਪਰ ਇੱਕ ਸ਼ਹਿਰ ਵਸਾਉਂਦੇ ਨੇ, ਕੀਰਤਪੁਰ ਸ਼ਹਿਰ। ਓਕੇ, ਜਿੱਥੇ ਆਪਣੇ ਸਿੱਖ ਭਾਈਚਾਰੇ ਦੇ ਫੁੱਲ ਵੀ ਪਾ ਕੇ ਆਉਂਦੇ ਨੇ, ਤਾਂ ਕੀਰਤਪੁਰ ਸ਼ਹਿਰ ਆਉਂਦਾ। ਤੇ ਸੋਲਾਂ ਸੌ ਪੰਤਾਲੀ ਦੇ ਵਿੱਚ ਗੁਰੂ ਜੀ ਜੋਤੀ ਜੋਤ ਸਮਾਉਂਦੇ ਨੇ। ਕਿਹੜੇ ਸ਼ਹਿਰ ਦੇ ਵਿੱਚ? ਕੀਰਤਪੁਰ ਸ਼ਹਿਰ ਦੇ ਵਿੱਚ। ਤੇ ਇੱਥੇ ਗੁਰੂ ਜੀ ਜਿਹੜੀ ਗੁਰਗੱਦੀ ਅੱਗੇ ਦਿੰਦੇ ਨੇ ਬਾਬਾ ਗੁਰਦਿੱਤਾ ਜੀ, ਗੁਰੂ ਜੀ ਦੇ ਸੁਪੁੱਤਰ ਨੇ, ਉਹਨਾਂ ਦੇ ਛੋਟੇ ਪੁੱਤਰ ਹਰ ਰਾਏ ਜੀ ਨੂੰ ਹਰ ਰਾਏ ਜੀ ਨੂੰ ਗੁਰਗੱਦੀ ਦਿੱਤੀ ਜਾਂਦੀ ਆ। ਤਾਂ ਅੱਗੇ ਸਾਡੇ ਹਰ ਰਾਏ ਜੀ ਸਾਡੇ ਸੱਤਵੇਂ ਗੁਰੂ ਬਣਨਗੇ। ਤਾਂ ਤਿੰਨ ਮਾਰਚ ਸੋਲਾਂ ਸੌ ਪੰਤਾਲੀ ਨੂੰ ਕੀਰਤਪੁਰ ਸਾਹਿਬ ਵਿਖੇ ਜੋਤੀ ਜੋਤ ਸਮਾਇਆ ਸਾਡੇ ਛੇਵੇਂ ਗੁਰੂ ਜੀ ਨੇ। ਜਿਹੜਾ ਸ਼ਹਿਰ ਲੈ ਕੇ ਆਏ ਸੀ ਉੱਥੇ ਸਾਡੇ ਗੁਰੂ ਜੀ ਦੇ ਮਤਲਬ ਜੋਤੀ ਜੋਤ ਤੇ ਗੱਦੀ ਆਪਣੇ ਪੋਤੇ ਨੂੰ, ਆਪਣੇ ਪੁੱਤਰ ਬਾਬਾ ਗੁਰਦਿੱਤਾ ਸਿੰਘ ਦੇ ਪੁੱਤਰ, ਛੋਟੇ ਪੁੱਤਰ ਨੂੰ ਗੁਰਗੱਦੀ ਦਿੱਤੀ। ਤਾਂ ਅਗਲੀ ਕਲਾਸ ਸਾਡੀ ਹੈਗੀ ਆ ਹਰ ਰਾਏ ਜੀ ਤੇ ਹਰਕ੍ਰਿਸ਼ਨ ਜੀ ਤੇ। ਠੀਕ ਹੈ ਪੁੱਤ? ਓਕੇ, ਇਹਨਾਂ ਵਿੱਚੋਂ ਇਹ ਤੁਹਾਡੇ ਹੈਗੇ ਨੇ ਸਾਰੇ ਪੀ ਵਾਈ ਕਿਊ, ਇਹ ਸਾਰੇ ਤੁਹਾਡੇ ਪੀ ਵਾਈ ਕਿਊ ਨੇ। ਇਹਨਾਂ ਵਿੱਚੋਂ ਕਿਹੜੇ ਗੁਰੂ ਸਾਹਿਬ ਦਾ ਸੰਬੰਧ ਮੀਰੀ ਪੀਰੀ ਨਾਲ ਹੈ? ਤਾਂ ਆਨਸਰ ਕਰਨਾ ਸੌਖੇ ਨੇ ਹੁਣ, ਕਿਉਂਕਿ ਆਪਾਂ ਕਰੇ ਇੱਕ ਗੁਰੂ ਸਾਹਿਬਾਨ ਹੀ ਕਰੇ ਨੇ। ਤਾਂ ਮੀਰੀ ਪੀਰੀ, ਮੀਰੀ ਪੀਰੀ ਕੀ ਸੀ? ਦੋ ਤਲਵਾਰਾਂ ਸੀਗੀਆਂ। ਤਾਂ ਕੌਣ ਲੈ ਕੇ ਆਉਂਦੇ ਨੇ? ਤਾਂ ਇਹ ਸਾਡੇ ਲੈ ਕੇ ਆਉਂਦੇ ਨੇ ਸਾਡੇ ਛੇਵੇਂ ਗੁਰੂ, Guru Hargobind Ji, ਸਾਡੇ ਪਹਿਲੇ ਗੁਰੂ। ਕਿੰਨੇ? ਓਕੇ, ਮੈਂ ਰਾਗ ਆਪਾਂ ਯਾਦ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਦੇ ਕਿੰਨੇ ਰਾਗ ਸੀ? ਉੱਨੀ ਰਾਗ ਸੀ। ਓਕੇ, ਸਾਡੇ ਤੀਜੇ ਗੁਰੂ ਸਾਹਿਬਾਨ ਦੇ ਸਤਾਰਾਂ ਰਾਗ, ਚੌਥੇ ਤੇ ਪੰਜਵੇਂ ਗੁਰੂ ਜੀ ਦੇ ਤੀਹ ਰਾਗ, ਤੇ ਸਾਡੇ ਨੌਵੇਂ ਗੁਰੂ ਜੀ ਦੀ ਬਾਣੀ ਪੰਦਰਾਂ ਰਾਗਾਂ 'ਚ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ? ਇਕੱਤੀ ਰਾਗ ਨੇ। ਤੇ ਸਭ ਤੋਂ ਥੋੜੀ ਬਾਣੀ ਕਿਹਨਾਂ ਦੀ ਆ? ਸਾਡੇ ਦੂਜੇ ਗੁਰੂ ਜੀ ਦੀ ਆ। ਤੇ ਗੁਰੂ ਜੀ ਦਾ ਬਚਪਨ ਦਾ ਨਾਮ, ਤਾਂ ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਦੇ ਬਚਪਨ ਦਾ ਨਾਮ ਤੁਸੀਂ ਕਮੈਂਟ ਦੇ ਵਿੱਚ ਲਿਖਣਾ। ਹੇਠ ਲਿਖਿਆਂ ਵਿੱਚੋਂ ਕਿਹੜੇ ਗੁਰੂ ਜੀ ਨੇ ਸਿੱਖ ਧਰਮ ਇਤਿਹਾਸ ਵਿੱਚ ਸੈਨਿਕ ਕਾਰਵਾਈਆਂ ਦਾ ਆਰੰਭ ਕੀਤਾ ਸੀ? ਤਾਂ ਸੈਨਾ ਰੱਖਣੀ ਸਟਾਰਟ ਕੀਤੀ ਜਾਂ ਗੱਤਕਾ ਸਟਾਰਟ ਕਰਿਆ, ਵੀਰ ਰਸੀ ਬਾਰਾਂ, ਢਾਡੀ, ਅਕਾਲ ਤਖਤ, ਅੰਮ੍ਰਿਤਸਰ ਦੀ ਕਿਲਾਬੰਦੀ, ਲੋਹਗੜ੍ਹ ਦਾ ਕਿਲਾ ਤੇ ਚਾਰ ਲੜਾਈਆਂ। ਓਕੇ, ਤਾਂ ਕਿਹੜੇ ਗੁਰੂ ਆਪਾਂ ਹੁਣੀ ਕਰੇ? ਤੇ ਸਾਡੇ ਛੇਵੇਂ ਗੁਰੂ ਜੀ।
ਹਰਕ੍ਰਿਸ਼ਨ ਜੀ ਸਾਡੇ ਹੈਗੇ ਨੇ ਅੱਠਵੇਂ ਗੁਰੂ ਜੀ, ਤਾਂ ਇਹਨਾਂ ਦਾ ਜਿਹੜਾ ਟਾਈਮ ਆ ਸਭ ਤੋਂ ਥੋੜਾ, ਤੇ ਇਹਨਾਂ ਨੂੰ ਬਾਲ ਗੁਰੂ ਵੀ ਕਿਹਾ ਜਾਂਦਾ। ਤੇ ਇਹ ਸਾਡੇ ਗ੍ਰੀਨ ਗੁਰੂ ਆਪਾਂ ਅਗਲੀ ਕਲਾਸ 'ਚ ਕਰਾਂਗੇ। ਤੇ ਇਹਨਾਂ ਦੀ ਬਾਣੀ ਸਾਡੇ ਪੰਜਵੇਂ ਗੁਰੂ ਜੀ ਦੀ ਬਾਣੀ ਸਭ ਤੋਂ ਵੱਧ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਬਾਣੀ ਤੇ ਸਭ ਤੋਂ ਲੰਬੀ ਬਾਣੀ ਸਾਡੇ ਗੁਰੂ ਅਰਜਨ ਦੇਵ ਜੀ ਦੀ ਆ। ਪੰਜਾਬ ਵਿੱਚ ਅਕਾਲ ਤਖਤ ਦਾ ਨਿਰਮਾਣ ਕਿਸ ਨੇ ਕਰਵਾਇਆ? ਕਿਹਨਾਂ ਨੇ ਕਰਵਾਇਆ? ਸਾਡੇ ਛੇਵੇਂ ਗੁਰੂ ਜੀ ਨੇ ਕਰਵਾਇਆ। ਲੋਹਗੜ੍ਹ ਦਾ ਕਿਲ੍ਹਾ ਕਿਸ ਗੁਰੂ ਸਾਹਿਬ ਨੇ ਬਣਵਾਇਆ? ਲੋਹਗੜ੍ਹ ਦਾ ਕਿਲ੍ਹਾ ਕਿੱਥੇ ਆ? ਅੰਮ੍ਰਿਤਸਰ ਦੇ ਵਿੱਚ ਆ। ਤੇ ਕਿਹਨਾਂ ਨੇ ਬਣਵਾਇਆ ਸੀ? ਸਾਡੇ ਛੇਵੇਂ ਗੁਰੂ ਜੀ ਨੇ ਬਣਵਾਇਆ ਸੀਗਾ। ਕਿਸ ਮੁਗਲ ਸ਼ਾਸਕ ਨੇ Guru Hargobind Ji ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰਿਆ? ਕਿਹਨਾਂ ਨੇ ਕਰਿਆ ਸੀਗਾ ਕੈਦ? ਇਹ ਤੁਸੀਂ ਕਮੈਂਟ ਦੇ ਵਿੱਚ ਆਨਸਰ ਕਰਨਾ। ਬਾਬਰ ਸਾਡੇ ਕਿੰਨੇ ਗੁਰੂ ਜੀ ਦਾ ਸਮਕਾਲੀ ਸੀ? ਸਾਡੇ ਪਹਿਲੇ ਗੁਰੂ ਜੀ ਦਾ ਸਮਕਾਲੀ ਆ। ਸ਼ਾਹਜਹਾਨ ਕਿੰਨਾ ਦਾ ਸਮਕਾਲੀ ਆ? ਸਾਡੇ ਛੇਵੇਂ ਤੇ ਸਾਡੇ ਸੱਤਵੇਂ ਗੁਰੂ ਜੀ ਦਾ ਸਮਕਾਲੀ ਆ। ਜਹਾਂਗੀਰ ਕਿੰਨਾ ਦਾ ਸਮਕਾਲੀ ਹੈ? ਜਹਾਂਗੀਰ ਸਾਡੇ ਪੰਜਵੇਂ ਗੁਰੂ ਤੇ ਸਾਡੇ ਛੇਵੇਂ ਗੁਰੂ ਜੀ ਦਾ ਸਮਕਾਲੀ ਆ। ਔਰੰਗਜ਼ੇਬ ਸੱਤਵੇਂ, ਸਾਡੇ ਅੱਠਵੇਂ ਗੁਰੂ, ਸਾਡੇ ਨੌਵੇਂ ਗੁਰੂ ਤੇ ਸਾਡੇ ਦਸਵੇਂ ਗੁਰੂ ਜੀ ਦਾ ਸਮਕਾਲੀ ਆ। ਤੇ ਇਹ ਆਨਸਰ ਤੁਸੀਂ ਕਮੈਂਟ ਦੇ ਵਿੱਚ ਕਰਨਾ ਕਿ ਸਾਡੇ ਛੇਵੇਂ ਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕਿਸ ਨੇ ਕੈਦ ਕਰਵਾਇਆ ਸੀਗਾ। ਤੇ ਅੱਜ ਦੀ ਕਲਾਸ ਇੱਥੋਂ ਤੱਕ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।